ਕਹਿੰਦਾ ਮੁੱਕ ਜਾਂਦਾ ਗੁੜ ਕਦੇ ਚਾਹ ਪੱਤੀ ਮੁੱਕਦੀ, ਸ਼ੱਕਰ ਨਾ ਖੜ੍ਹੇ ਨਾ ਖੰਡ ਸਾਡੇ ਰੁਕਦੀ। ਸਾਰਾ ਦਿਨ ਖੱਪ ਸਾਮੀਂ ਘਰੇ ਜਦੋਂ ਮੁੜਦਾ, ਥੱਕ ਟੁੱਟ ਜਾਂਦਾ ਬੰਦਾ ਹੌਲੀ ਹੌਲੀ ਤੁਰਦਾ। ਆਉਣ ਸਾਰ ਘਰੇ ਰਹਿੰਦੀ ਇੱਕ ਅੱਧੀ ਤੋਟ ਨੀ, ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਲਿਸਟ ਫੜਾਤੀ ਕੱਲ੍ਹ ਕੰਮ ਉੱਤੇ ਜਾਂਦੇ ਨੂੰ, ਸੌਦਾ ਪੱਤਾ ਲਿਆਈਂ ਕਿਹਾ ਘਰ ਮੁੜ ਆਂਦੇ ਨੂੰ। ਅੱਧੀ ਕਿੱਲੋ ਹਲਦੀ ਤੇ 2 ਕਿੱਲੋ ਮਿਰਚਾਂ, ਪੈਕਟ ਨੂਣ ਦਾ, ਇੱਕ ਬੋਤਲ ਸਿਰਕਾ। 20 ਦਾ ਜੀਰਾ ਲੱਗ ਗਿਆ 2000 ਦਾ ਨੋਟ ਨੀ। ਓਏ ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਕਹਿੰਦੇ ਬੇਸਣ ਲਿਆਈਂ ਕਦੇ ਬਣ ਜਾਂਦੀ ਕੜ੍ਹੀ ਜੀ, ਕਾਬਲੀ ਛੋਲੇ ਦੇ ਨਾਲ 30 ਦੀ ਚੂਰਾ ਵੜੀ ਜੀ। ਰਾਜਮਾਂਹ ਮੁੱਕੇ, ਮੂੰਗੀ ਮਸਰੀ ਵੀ ਮੁੱਕੀ ਆ, ਮੋਠ ਵੀ ਲਿਆਈਂ ਦਾਲ ਬਣ ਜਾਂਦੀ ਸੁੱਕੀ ਆ। ਧਨੀਆ ਜੀਰਾ ਪਾਊਡਰ ਉੱਡੂ 500 ਦਾ ਨੋਟ ਨੀ, ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਦੋ ਪੁੜੇ ਲਕਸ ਦੇ ਤੇ ਪੁੜਾ ਲੇਖ ਮੋਤੀ ਜੀ, 5 ਕਿੱਲੋ ਸਰਫ ਤੇ ਧੂਫ ਲਿਆਈਂ ਜੋਤੀ ਜੀ। ਸ਼ੈਂਪੂ ਕੰਡੀਸ਼ਨਰ ਖਾਲੀ ਪਏ ਧੁੱਪੇ ਨੇ, ਕੋਲਗੇਟ ਬੁਰਸ਼ ਤੇ ਫੇਸ ਵਾਸ਼ ਮੁੱਕੇ ਨੇ। ਆਂਵਲੇ ਦੇ ਤੇਲ ਦੀ ਰਹਿੰਦੀ ਘਰੇ ਤੋਟ ਨੀ। ਓਏ ਮਿਹਨਤੀ ਬੰਦੇ ਤੋਂ ਆਉਂਦਾ ਯਾਰੋ ਸੌਦਾ ਪੱਤਾ ਲੋਟ ਨੀ। ਝਾੜੂਆਂ ਦਾ ਜੋੜਾ ਇੱਕ ਸੋਹਣੀ ਲਿਆਈਂ 80 ਦੀ, ਪੋਚੇ ਲਾਉਣ ਵਾਲਾ ਜਿਹਦੇ ਮੂਹਰੇ ਗੁੱਤ ਰੱਸੀ ਦੀ। ਚਾਰ ਪੰਜ ਟਿੱਕੀਆਂ ਸਾਬਣ ਭਾਂਡੇ ਮਾਂਜਣੀ, ਚਕਲੇ ਤੇ ਵੇਲਣਾ ਨਾਲੇ ਆਟਾ ਛਾਨਣੀ। ਬੁਰਸ਼ ਲਿਆਈਂ ਕਦੇ ਧੋਣੇ ਪੈਂਦੇ ਕੋਟ ਨੀ, ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਕਦੇ ਸੈਂਡਲਾਂ ਦੇ ਜੋੜੇ, ਕਦੇ ਚੱਪਲ ਜੁੱਤੀ ਘਸ ਗਈ, ਕੁੜਤਾ ਪਜਾਮਾ ਤੰਬੀ ਮੂਹਰੀਆਂ ਤੋਂ ਫਟ ਗਈ। ਬਿਜਲੀ ਦਾ ਬਿੱਲ ਗੈਸ ਮੁੱਕਿਆ ਵੀ ਜਾਪਦਾ, ਚਿਉਂਦੀ ਐ ਬਥੇਰੀ ਬਾਲਾ ਟੁੱਟਿਆ ਸਵਾਤ ਦਾ। ਨਿੱਕੇ ਨਿੱਕੇ ਖਰਚੇ ਆ ਦਿੰਦੇ ਮੰਜੀ ਠੋਕ ਨੀ, ਤੇ ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਕਦੇ ਕੱਢਣੀ ਆ ਕੰਧ, ਕਦੇ ਰੈਂਪ ਬਣਾਉਣਾ ਏ, ਢਾਹ ਕੇ ਬਰਾਂਡਾ ਕੋਠਾ ਤੂੜੀ ਵਾਲਾ ਪਾਉਣਾ ਏ, ਖੁਰਲੀ ਬਣਾਉਣੀ, ਵਿੱਚ ਹੀ ਵਿਹੜਾ ਪੱਕਾ ਕਰਨਾ, ਕਰਕੇ ਪਲਾਸਟਰ ਖੱਡਿਆਂ ਨੂੰ ਭਰਨਾ। ਮਿਸਤਰੀ ਦਿਹਾੜੀਆਂ ਨੂੰ ਲਾਹੁਣੇ ਪੈਂਦੇ ਰੋਟ ਨੀ, ਓਏ ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਟੁੱਟ ਗਈ ਆ ਟੂਟੀ ਕਿਤੇ ਡੱਗੀ ਵਿੱਚ ਆਉਂਦੀ ਆ, ਵਾਸ਼ਿੰਗ ਮਸ਼ੀਨ ਨਾਲ ਹੁਣ ਕੱਪੜੇ ਸੁਕਾਉਂਦੀ ਆ। ਦਾੜ ਦਾੜ ਕਰੇ ਪੈਂਦਾ ਮੋਟਰ ਸਣੇ ਪੱਖਾ ਏ, ਪਾਣੀ ਵਾਲਾ ਗੀਜ਼ਰ ਦਾ ਜਾਮ ਹੋਇਆ ਚੱਕਾ ਏ। ਬਿਜਲੀ ਪਲੰਬਰ ਦੇ ਦੇਣ ਕੰਮ ਠੋਕ ਨੀ, ਤੇ ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਮੱਚੀ ਕੂਲਰ ਦੀ ਮੋਟਰ ਪੱਖਾ ਛਾਂਟ ਮਾਰਦਾ, ਬਲਬ ਫਿਊਜ਼ ਕੰਮ ਏਸੀ ਵੀ ਭਾਲਦਾ। ਟੁੱਟਿਆ ਗ੍ਰਿਪ ਨਵਾਂ ਫੜ ਇੱਕ ਚਾੜ੍ਹਿਆ, ਤਾਰ ਪਈ ਆ ਸੜੀ ਫੋਨ ਮਿਸਤਰੀ ਨੂੰ ਮਾਰਿਆ। ਕਰ ਕੁੰਡੀ ਲੱਗਦੀ ਆ ਆਖਦੇ ਨੇ ਲੋਕ ਨੀ, ਓਏ ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਕਦੇ ਦਵਾਈਆਂ ਦਾ ਵੀ ਖਰਚਾ ਸੱਜਣੋ ਬਾਹਲਾ ਵਧ ਜਾਂਦਾ। ਕਹਿੰਦਾ ਦੁਖਦਾ ਏ ਸਿਰ ਕਿਤੇ ਗੋਲੀ ਲਿਆਈਂ ਦੋ ਰੰਗ ਦੀ, ਪੱਤਾ ਵੀ ਤੇਜ਼ਾਬ ਦਾ ਤੇ ਸੀਸੀ ਇੱਕ ਖੰਘ ਦੀ। ਚੜ੍ਹੇ ਨਾ ਬੁਖਾਰ ਡੋਲੋ ਗੋਲੀ ਫੜ ਲਈਂ, ਦੁਖਦੇ ਨੇ ਗੋਡੇ ਬਾਪੂ ਕਹਿੰਦਾ ਮੂਵ ਮਲ ਲਈਂ। ਟੱਬਰ ਚੋਂ ਇੱਕ ਦੋ ਦੇ ਵੱਜੀ ਰਹਿੰਦੀ ਚੋਟ ਨੀ, ਤੇ ਮਿਹਨਤੀ ਬੰਦੇ ਤੋਂ ਆਉਂਦਾ ਸੌਦਾ ਪੱਤਾ ਲੋਟ ਨੀ। ਕਹਿੰਦਾ ਕੁਝ ਵਧਾਏ ਸਰਕਾਰ ਨੇ, ਕੁਝ ਆਪ ਹੀ ਵਧਾ ਲਏ ਨੇ ਖਰਚੇ ਮਿੱਤਰੋ, ਅਸੀਂ ਸਾਰੇ ਸਿਰ ਤੋਂ ਟਪਾ ਲਏ ਨੇ। ਚੱਕਵੇਂ ਵਿਆਹ ਭੋਗਾਂ ਉੱਤੇ ਵੀ ਪਕੌੜੇ ਨੇ, ਛੋਟਾ ਨਹੀਂ ਪ੍ਰੋਗਰਾਮ ਘਰ ਭਾਵੇਂ ਛੋਟੇ ਨੇ। ਜਿਹੜਾ ਲੱਗਦਾ ਨਹੀਂ ਲੋਕਾਂ ਪਿੱਛੇ ਉਹ ਘੁੱਟ ਸਬਰ ਦਾ ਭਰ ਲੂ, ਦਿਹਾੜੀਦਾਰ ਬੰਦਾ ਵੀ ਸੌਦਾ ਪੱਤਾ ਠੀਕ ਕਰ ਲੂ। ਭਾਵੇਂ ਕਿੰਨਾ ਵੀ ਅਮੀਰ ਖਰਚੇ ਮਰਵਾਉਂਦੇ ਚੀਕ ਨੀ, ਤੇ ਜਿਹੜਾ ਚੱਲੂ ਹਿਸਾਬ ਨਾਲ ਭਾਵੇਂ ਉਹ ਬੰਦਾ ਗਰੀਬ, ਉਹਦਾ ਕੰਮ ਰਹੂ ਠੀਕ ਨੀ। ਜਿਹੜਾ ਚੱਲੂ ਹਿਸਾਬ ਨਾਲ ਭਾਵੇਂ ਉਹ ਗਰੀਬ, ਪਰ ਉਹਦਾ ਕੰਮ ਚੱਲੂ ਠੀਕ ਨੀ। ਵੀਡੀਓ ਵਧੀਆ ਲੱਗੀ ਮਿੱਤਰੋ, ਸ਼ੇਅਰ ਕਰ ਦਿਓ। ਮਿਹਨਤੀ ਬੰਦੇ ਤੋਂ ਤਾਂ ਘਰ ਦਾ ਸੌਦਾ ਪੱਤਾ ਨਹੀਂ ਲੋਟ ਆਉਂਦਾ, ਕਮਾਈਆਂ ਤਾਂ ਚੋਰੀਆਂ ਠੱਗੀਆਂ ਦੀ ਰਹਿ ਗਈਆਂ। ਧੰਨਵਾਦ ਜੀ।